ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਚਾਰ ਜਾਨਵਰ ਦਿਖਾਉਣੇ ਮੈਂ ਤੁਹਾਨੂੰ ਇਸ ਪਿੰਡ ਦੇ ਵਿੱਚੋਂ ਮਿੱਤਰੋ। ਚਾਰੇ ਜਾਨਵਰਾਂ ਦੀ ਡਿਟੇਲ ਜਾਣਨੀ ਆ, ਮਾਲਕਾਂ ਦੇ ਨਾਲ ਗੱਲਬਾਤ ਕਰਾਉਣੀ ਆ। ਰੰਮੀ ਬਾਈ ਦੇ ਕੋਲੇ ਪਹੁੰਚਿਆ ਹੋਇਆ, ਵਪਾਰ ਲੈਣ ਦਾ ਕੰਮ ਆ। ਦੋ ਗਾਵਾਂ ਤੇ ਦੋ ਮੱਝਾਂ ਦਿਖਾਉਣੀਆਂ ਤੇ ਦੋਵਾਂ ਮੱਝਾਂ ਦੇ ਵਿੱਚੋਂ ਇੱਕ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਭਲਵਾਨਾਂ ਵਰਗੀ ਮੱਝ ਦਿਖਾਉਣੀ ਆ। ਚਾਰੇ ਜਾਨਵਰਾਂ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦਵਾਉਣੀ ਆ। ਆਓ ਮਿਲਦੇ ਆ, ਜਾਣਕਾਰੀ ਦੇ ਨਾਲ ਮਿਲਦੇ ਆ, ਗੱਲਬਾਤ ਕਰਦੇ ਆ ਰੰਮੀ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਰੰਮੀ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਬਾਈ ਜੀ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ ਹਾਂਜੀ, ਵਧੀਆ।
ਚਲੋ ਸ਼ੁਕਰ ਆ ਬਾਈ। ਰੰਮੀ ਬਾਈ, ਵੱਡੀ ਮੈਂਹ ਦੇ ਬਾਰੇ ਦੱਸੀ ਕੀ ਡਿਟੇਲ ਆ ਯਾਰ।
ਨੀਲੀ ਵਾਲੀ?
ਹਾਂ
ਇਹ ਮੱਝ ਨੇ ਦੱਸਣ ਮੁਤਾਬਕ ਮੰਨ ਲਓ ਤੀਜਾ ਸੂਆ ਸੂਣਾ ਜੀ।
ਜੀ।
ਹਾਂਜੀ, ਤੇ 15-16 ਕਿਲੋ ਦੁੱਧ ਦੱਸਿਆ ਵੀ ਦਿੰਦੀ ਹੈ।
15-16 ਕਿਲੋ ਦੁੱਧ ਦਿੰਦੀ ਆ ਹੈ।
ਹਾਂਜੀ, ਹਜੇ ਇੱਕ ਹਫ਼ਤੇ ਦੀ ਕੱਚੀ ਆ ਤੇ ਲੇਵਾ ਵੀ ਮੰਨ ਲਓ ਅੱਗੇ ਨੂੰ ਵੀ ਓਨਾ ਹੀ ਆ ਤੇ ਪਿੱਛੇ ਨੂੰ ਵੀ ਓਨਾ ਹੀ ਆ।
ਇਹ ਮੈਂ ਪਲੀ ਪੁਲੀ ਬਹੁਤ ਆ ਹਨਾ, ਪਿੱਛਾ ਪੁੱਛਾ ਵੇਖੋ ਤੁਸੀਂ ਕਿੱਡਾ ਚੌੜਾ ਯਾਰ।
ਪਲੀ ਬਹੁਤ। ਹਾਂਜੀ,
ਅੱਗੇ ਮਲਾ ਬਾਈ ਇੱਕ ਕਰੀ ਪੁੱਤ ਕਮਰਿਆਂ ਦੇ ਪਿੱਛੇ ਦੇ ਕੈਂਪ ਪਿੱਛਾ ਵੇਖੋ, ਮੈਂਹ ਨਾਲ ਵੀ ਖੜੀ ਹੋਈ ਆ ਤੇ ਹਾਂ ਕਮਾਲ ਦਾ ਪਿੱਛਾ ਮੈਂਹ ਦਾ ਯਾਰ, ਬਹੁਤ ਚੰਗੀ ਪਿੱਛੋਂ ਮੈਂਹ।
ਮੇਰੇ ਹਿਸਾਬ ਨਾਲ 2 ਗਿੱਠਾਂ ਪੁੜਾ ਚੌੜਾ
ਤੇ ਦਿਨ ਹਜੇ ਹਫਤਾ ਪਿਆ ਬਾਈ ਹੈ, ਹਫਤਾ ਪਿਆ ਹਜੇ।
ਆ, 2-2.5 ਗਿੱਠਾਂ ਚੌੜਾ ਹੋਊਗਾ। ਹਾਂਜੀ, ਹਫ਼ਤਾ ਇੱਕ ਪੂਰਾ ਪਿਆ ਜੀ ਸੂਣ ਚ ਇਹਦੇ।
ਠੀਕ ਆ ਯਾਰ। ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
15-16 ਕਿਲੋ ਦਾ ਦੱਸਿਆ ਬਾਈ।
ਦੇਣਾ ਵੀ ਬਣਦਾ ਕੀ ਕਹਿੰਦਾ ਏਡੀ ਮੈਂਹ ਨੂੰ ਹਨਾ ਯਾਰ।
ਹਾਂਜੀ, ਐਡੇ ਵਿੱਤ ਦੇ ਹਿਸਾਬ ਨਾਲ ਮੈਂਹ ਨੂੰ ਆਰਾਮ ਨਾਲ ਦੇਣਾ ਚਾਹੀਦਾ।
ਹਾਂ, ਤੇ ਟੀਕੇ ਟੂਕੇ ਦਾ ਪਤਾ ਕੁਛ ਕਿ ਨਹੀਂ ਬਾਈ?
ਹਾਂਜੀ, ਨਹੀਂ ਬਾਈ, ਟੀਕੇ ਦਾ ਨਹੀਂ ਪਤਾ ਕਿਹੜਾ ਪਤਾ।
ਭਰਿਆ ਜਿਹੜਾ ਉਹਦੇ ਬਾਰੇ ਕੁਛ?
ਨਹੀਂ ਨਹੀਂ ਪਤਾ ਬਾਈ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਕੀ ਰੇਟ ਰਹੂਗਾ ਰੰਮੀ ਬਾਈ?
ਇਹਦਾ 1.5 ਲੱਖ ਰੁਪਈਆ ਜੀ।
1.5 ਲੱਖ ਰੁਪਏ ਮਾਣ ਤਾਣ ਕੋਈ?
ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਆ, ਕੱਢੀ ਬਾਹਰੋਂ ਤੋਰੀਂ ਮਾੜਾ ਜਿਹਾ ਵੀਰੇ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ, ਦੱਸਣ ਮੁਤਾਬਕ ਜਿੱਥੋਂ ਬਾਈ ਨੇ ਖਰੀਦੀ ਆ। ਮੈਂਹ ਢਾਂਚਾ ਟੁੰਚਾ ਕੁਆਲਿਟੀ ਕੁਆਲਿਟੀ ਮੈਂਹ ਦੇ ਵਿੱਚ ਮਧਰੀ ਗੋਡੀ, ਪੇਟ ਭਾਰਾ, ਅੰਗ ਲੱਗਾ ਇਹਨੂੰ ਚੰਗਾ ਸਾਰਾ। ਬਹੁ ਵੇਖੋ ਤੁਸੀਂ ਅੱਗਾ ਜਿਹੜਾ ਅਗਲਾ ਸਿਸਟਮ ਆ ਨਾ ਇਹਦਾ ਮਿੱਤਰੋ, ਤੁਹਾਨੂੰ ਕਮਾਲ ਦਾ ਮੈਂਹ ਦੇ ਵਿੱਚ ਜਿਹੜੀ ਕੁਆਲਿਟੀ ਆ ਦੇਖਿਓ ਤੁਸੀਂ, ਮਧਰੀ ਗੋਡੀ ਪਾਕਿਸਤਾਨ ਵਾਲੀਆਂ ਮਈਆਂ ਵਰਗੀ ਮੈਂਹ ਆ। ਲੈ ਬਾਈ ਮੋੜ ਲਿਓ, ਜਿਵੇਂ ਪਾਕਿਸਤਾਨ ਦੀਆਂ ਮਈਆਂ ਦੇ ਵਿੱਚ ਗੋਡੀ ਮਧਰੀ ਉਸੇ ਤਰ੍ਹਾਂ ਹੀ ਆ ਜਿਹੜੀ।
ਮੱਝ ਦਾ ਕੱਦ ਕਿੱਡਾ ਤੇ ਮੂਹਰਲੀਆਂ ਲੱਤਾਂ ਮੰਨ ਲਓ ਦੋ ਦੋ ਗਿੱਠਾਂ ਹੀ ਹੋਣਗੀਆਂ, ਜਮਾਂ ਅੱਗੋਂ ਮਧਰੀ ਆ।
ਹਾਂ ਮਸਾਂ ਹੀ ਆ ਹਨਾ।
ਹਾਂਜੀ,
ਆ ਲੱਤ ਇੱਥੇ ਰੋਕੀ ਬਾਈ ਰਮੀ, ਇੱਕ ਲੱਤਾਂ ਵਿਖਾਈ, ਲੱਤਾਂ ਵੇਖੋ ਕਿੰਨੀਆਂ ਛੋਟੀਆਂ ਦੀਆਂ ਮੂਹਰਲੀਆਂ ਮਿੱਤਰੋ, ਕਮਾਲ ਦੀਆਂ ਲੱਤਾਂ ਵੇਖ, ਕੁਆਲਿਟੀ ਬਹੁਤ ਆ, ਨਸਲ ਬਹੁਤ ਆ ਮੈਂਹ ਦੇ ਵਿੱਚ ਨੀਲੀ ਰਾਵੀ ਦੀ। ਬਣਦੇ ਵੀਰੇ ਬਣਦੇ, ਤੋਰ ਤਾਰ ਦੀ ਮੈਂਹ ਬਹੁਤ ਚੰਗੀ, ਵੱਡੀ ਵੁੱਡੀ ਵੀ ਚੰਗੀ ਆ। ਬਾਕੀ ਵੇਲ ਬਾਡੀ ਦੇ ਹਜੇ ਲੇਵਾ ਜਿਹੜਾ ਅਗਾਂਹ ਨੂੰ ਪਿਛਾਂ ਨੂੰ ਇੱਕੋ ਜਿਹਾ ਨਹੀਂ ਹੈਗਾ ਵੀ ਅਗਾਂਹ ਨੂੰ ਬਾਹਲਾ ਭਰੀ ਫਿਰਦੀ ਆ ਤੇ ਪਿਛਾਂ ਨੂੰ ਹੈ ਨਹੀਂ ਕੁਛ ਨਹੀਂ, ਚੜਾਈ ਲੰਬਾਈ ਵਾਲਾ ਲੇਵਾ ਇੱਕੋ ਜਿਹਾ ਕਰਮ ਵਾਲੀ ਨੂੰ। ਦੇਖੋ ਰੰਮੀ ਬਾਈ, ਕਾਲੀ ਮੈਂਹ ਆ ਜਿਹੜੀ, ਇਹਦੀ ਕੀ ਡਿਟੇਲ ਆ ਯਾਰ?
ਇਹ 1.5 ਮਹੀਨੇ ਦੀ ਕੱਚੀ ਹੈ ਜੀ।
ਵੀ 45 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ ਹਾਂਜੀ, ਮੈਂ ਬਹੁਤ ਵੱਡੀ।
ਠੀਕ ਆ। ਤੇ ਯਾਰ ਇਹਦਾ ਕੀ ਰਿਕਾਰਡ ਰਕੂੜਾ ਦੁੱਧ ਦਾ?
ਇਹਦਾ ਵੀ 10-12 ਕਿਲੋ ਦਾ ਰਿਕਾਰਡ ਹੈਗਾ ਜੀ। ਦੂਜੇ ਸੂਏ ਨੇ 12 ਕਿਲੋ ਦੁੱਧ ਦਿੱਤਾ।
ਠੀਕ ਆ ਬਾਈ, ਠੀਕ ਆ, ਠੀਕ ਆ। ਹਜੇ ਤਾਂ ਪੱਠੇ ਪਾਉਣੇ ਪੈਣਗੇ ਇਹਨੂੰ ਹਨਾ।
ਹਾਂਜੀ ਹਾਂਜੀ, ਲੇਵੇ ਲੂਵੇ ਦੀ ਬਹੁਤ ਸਾਫ। ਮੰਨ ਲਓ 2 ਮਹੀਨਿਆਂ ਨੂੰ, 1.5 ਮਹੀਨੇ ਨੂੰ ਹੋਰ ਕਿੰਨੀ ਰੁੱਤ ਪੂਰੀ ਆ।
ਤੇ ਕੀ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹ ਬਾਈ 80,000 ਦੀ ਦੇ ਦਿਆਂਗੇ।
ਮਾਣ ਤਾਣ ਨਾਲ ਕੋਈ?
ਮਾਣ ਤਾਨ ਕਰ ਦਿਆਂਗੇ ਮਾੜਾ ਮੋਟਾ ਵਿੱਚੋਂ।
ਠੀਕ ਆ।
ਬਾਈ ਮੈਂਹ ਮੰਨ ਲਓ 1.25 ਲੱਖ ਦੀ ਵਿਕਣੀ ਆ ਹੋਰ ਡੇਢ ਮਹੀਨੇ ਨੂੰ। ਆਪਦਾ ਡਾਕਟਰ ਲਿਆ ਕੇ ਅਗਲਾ ਚੈੱਕ ਕਰਾ ਕੇ ਲਿਜਾ ਸਕਦਾ।
ਹਾਂ, ਠੀਕ ਆ ਬਾਈ।
ਮੁੜ ਕੇ ਅਗਲਾ ਕਹੇ ਜਾ ਕੇ ਬਈ ਸੂਈ।
ਬਾਈ ਰੰਮੀ, ਇਹ ਫਿਰ ਹੁਣ ਮੰਨ ਲਾ ਕਿੰਨੇ ਦੀ ਦੇਣ ਦਾ ਇਰਾਦਾ ਵਾ ਇਹਦਾ?
ਹਾਂਜੀ। ਇਹ 80,000 ਦੀ।
ਮਾਣ ਤਾਣ ਕੋਈ ਇਹਦੇ?
ਮਾਣ ਤਾਨ ਕਰ ਦਿਆਂਗੇ ਇਹ 'ਚ।
ਠੀਕ ਆ ਬਾਈ, ਠੀਕ।
ਹਾਂਜੀ।
ਤੋਰੀਏ ਬਾਈ, ਕੱਢੀਏ ਬਾਹਰ ਨੂੰ ਮਾੜਾ ਜਿਹਾ।
ਹਾਂਜੀ, ਤੋਰ ਦਿੰਦੇ।
ਖੋਲੀਂ ਇਹਨੂੰ ਵੀਰੇ ਯਾਰ। ਲੈ ਵੀ ਮਿੱਤਰੋ, ਡੇਢ ਮਹੀਨੇ ਦੀ 45 ਦਿਨਾਂ ਦੀ ਕੱਚੀ ਆ। ਮੈਂਹ ਚੰਗੀ ਆ, ਸਿੰਗੋਂ ਜ਼ਰੂਰ ਦਾਸ ਆ, ਬਾਕੀ ਅੰਗ ਉਂਗ ਚੰਗੇ ਆ, ਪਲੀ ਸੰਭੀ ਚੰਗੀ ਆ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ ਆਪ ਵੀ। ਬਾਕੀ ਮੈਂਹ ਦਾ ਟਿਕਾਣਾ ਚੰਗਾ ਹਨਾ, ਬਰੀਕੀ ਚੰਗੀ ਆ। ਰੰਮੀ ਬਾਈ, ਫਿਰ ਇਹ ਹੁਣ ਆਪਾਂ ਜਿਹੜੀ ਇਹ ਡੇਢ ਮਹੀਨੇ ਦੀ ਕੱਚੀ ਆ ਦੇਣੀ ਆ, ਇਹਨੂੰ ਚੈੱਕ ਕਰਾ ਕੇ ਦੇਵਾਂਗੇ ਨਾ?
ਹਾਂਜੀ ਹਾਂਜੀ ਬਾਈ, ਚੈੱਕ ਕਰਾ ਕੇ, ਡਾਕਟਰ ਵੀ ਅਗਲਾ ਆਪਦਾ ਲੈ ਕੇ ਆਵੇ।
ਹਾਂ, ਸਿਆਣੀ ਗੱਲ, ਚੈੱਕ ਕਰਾਏ ਤੋਂ ਬਿਨਾਂ ਨਾ ਵੀਰਾ ਬਣ ਕੇ ਦਈਂ ਯਾਰ।
ਨਾ ਨਾ, ਕਿਉਂਕਿ ਆਪਾਂ ਆਪ ਚੈੱਕ ਕਰਵਾਈ ਆ।
ਹਾਂ, ਪਤਾ ਯਾਰ ਗਾਹ ਜਿੰਨਾ ਅਗਲਾ ਅਗਾਂਹ ਪ੍ਰਮਾਤਮਾ ਨੂੰ ਪਤਾ ਹੁੰਦਾ ਕੀ ਹੋਣਾ ਕੀ ਨਹੀਂ।
ਹਾਂਜੀ ਹਾਂਜੀ।
ਗਾਂਹ ਫਿਰ ਗੱਲਾਂ ਨਾ ਗਲਤ ਹੋ ਜਾਂਦੀਆਂ ਯਾਰ।
ਪਰੇ ਹੋ।
ਤੇ ਆ 3 ਨੰਬਰ ਤੇ ਗਾਂ ਜਿਹੜੀ ਬਾਈ?
ਪਰੇ ਹੋ ਜਾ। ਇਹ ਦੂਜਾ ਸੂਆ ਸੂਣ ਵਾਲੀ ਆ ਜੀ।
ਠੀਕ ਆ, ਕਿੰਨੇ ਦਿਨ ਲੈ ਜੂਗੀ ਰੰਮੀ ਵੀਰੇ?
ਇਹ ਬਸ 4-5 ਦਿਨ ਹੀ ਲਊਗੀ।
ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਇਹਦਾ ਰੰਮੀ ਬਾਈ?
ਇਹਦਾ ਪਿਛਲੇ ਸੂਏ ਨੇ ਦਿੱਤਾ 18 ਕਿਲੋ ਦੁੱਧ ਜੀ।
ਠੀਕ ਆ, ਠੀਕ ਆ ਵੀਰੇ।
ਹਾਂਜੀ।
ਹੁਣ ਤੀਜਾ ਸੂਆ ਸੂੰਦੀ ਆ ਬਾਈ?
ਦੂਜਾ, ਦੂਜਾ।
ਦੂਜਾ, ਠੀਕ ਆ। ਤੇ ਰੰਮੀ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਯਾਰ?
ਇਹਦਾ 55,000 ਰੁਪਇਆ ਮੁੱਲ ਆ ਜੀ।
55,000 ਰੁਪਇਆ ਮੁੱਲ ਆ, ਮਾਣ ਤਾਣ ਕੋਈ ਇਹਦੇ ਵਿੱਚੋਂ?
ਇਹ 50,000 ਦੀ ਦੇ ਦਿਆਂਗੇ ਬਾਈ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਤੀਜਾ ਸੂਆ ਗਾਂ ਸੂੰਦੀ ਆ, 50,000 ਦੀ ਮਿਲ ਜੂ, ਮੁੱਲ 55,000 ਆ, ਦੁੱਧ 18-20 ਕਿਲੋ ਤੋਰ ਨਾਲ ਦੇਈ ਜਾਊਗੀ। ਲਿਆ ਮੋੜ ਲਿਆ ਵੀਰੇ। ਸੋਹਣਾ ਜਿਹੜਾ ਜਿੰਨੀ ਹੈਗੀ ਆ ਉਹ ਤੁਸੀਂ ਦੇਖ ਸਕਦੇ, ਨਸਲ ਚੰਗੀ ਆ, ਲੇਵਾ ਚੰਗਾ ਵਾ, ਬਣਾਉਂਦੀ ਵੀ ਆਉਂਦੀ ਆ, ਹਜੇ ਕੱਚੀ ਆ, ਦਿਨ ਲੈ ਜਾਣੇ ਆ। ਤੁਸੀਂ ਆਪ ਵੀ ਦੇਖ ਸਕਦੇ ਆ, ਲੇਵੇ ਲੂਵੇ ਦੀ ਤਿਆਰੀ ਤੂਰੀ ਚੰਗੀ ਕਰਕੇ ਸੂਗੀ, ਸੋਹਣਾ ਬਣੂਗੀ ਥੱਲੋਂ ਕਰਮਾਂ ਵਾਲੀ।
ਸੀਲ ਸੂਲ ਆ ਬਾਈ ਪੂਰੀ।
ਠੀਕ ਆ ਬਾਈ।
ਕੋਈ ਉਹ ਜਿਹੀ ਗੱਲ ਨਹੀਂ।
ਇਹ ਪਾਸ ਕੀਤੀ ਗੂੰਦ 'ਚ ਕਿ ਬੌਲੇ 'ਚ?
ਬੋਲਾ ਜਿਹਾ ਹੁੰਦਾ ਬਾਈ।
ਠੀਕ ਆ ਵੀਰੇ, ਠੀਕ ਆ। ਬੌਲੇ ਵਾਲੀ ਨਹੀਂ ਸੂੰਦੀ ਹੁੰਦੀ ਸਗੋਂ।
ਹਾਂਜੀ ਹਾਂਜੀ, ਤਾਂ ਹੀ ਨਹੀਂ ਸੂਈ, ਇਹ 4-5 ਦਿਨ ਹੋ ਗਏ ਆਈ ਨੂੰ।
ਹਾਂ, ਤੇ ਆਹ ਬਾਈ ਕ੍ਰੋਸ ਅੰਗ?
ਇਹ ਕ੍ਰੋਸ ਅੰਗ ਕੱਚੀ ਆਈ ਹਜੇ ਵੀ।
ਕਿੰਨੇ ਦਿਨ ਲੈ ਜੂਗੀ ਵੀਰੇ?
ਇਹ ਪੂਰੇ 15 ਦਿਨ ਹਜੇ ਰਹਿੰਦੇ ਇਹਦੇ ਜੀ।
ਦਿਨ ਪੂਰੇ ਹੋਣ 'ਚ?
ਹਾਂ, ਦਿਨ ਪੂਰੇ ਹੋਣ ਚ 10 ਦਿਨ ਰਹਿੰਦੇ ਆ, ਬਾਲ ਆਪਾਂ 15 ਕਹਿੰਦੇ ਆ, ਪਰ 10 ਦਿਨਾਂ ਤੋਂ ਵੱਧ ਲੈਂਦੀ ਨਹੀਂ।
ਫਿਰ ਤਾਂ ਰਿਕਾਰਡ ਤੋੜ ਦੂ ਸਰ। ਠੀਕ ਆ, ਬਣੂਗੀ ਚੰਗੀ ਥੱਲੋਂ ਹਨਾ। ਪਲੀ ਪੁਲੀ ਚੰਗੀ ਆ ਗਾਂ ਯਾਰ। ਰਮੀ ਬਾਈ, ਕਿੰਨਵਾਂ ਸੂਆ ਸੂੰਦੀ ਆ?
ਇਹ ਗਾਂ ਪੂਰੇ ਗਰਮੀ ਦੇ ਕੰਮ ਦੀ ਆ ਬਾਈ।
ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ।
ਹਾਂਜੀ।
ਕੀ ਦੁੱਧ ਦਾ ਰਿਕਾਰਡ ਆ ਇਹਦਾ ਯਾਰ?
ਇਹਨੇ 20 ਲੀਟਰ ਦੁੱਧ ਦਿੱਤਾ ਜੀ ਦੂਜੇ ਸੂਏ।
20 ਲੀਟਰ ਹੈ?
ਹਾਂਜੀ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਦੇਖ ਸਕਦੇ ਆ।
ਚੱਲ।
ਲੈ ਆ ਬਾਈ, ਲੈ ਇਹਨੂੰ।
ਹੱਕ ਮਣੀ ਮਗਰੋਂ।
ਤੁਰਦੀ ਨਹੀਂ, ਗਰਮੀ ਮਨਾਉਂਦੀ ਆ ਹਨਾ। ਗਰਮੀ ਕਰਕੇ ਇਹਨਾਂ ਦਾ ਵੀ ਜੀ ਨਹੀਂ ਹੂੰ।
ਇਹ ਬਾਈ ਗਾਂ ਗਰਮੀ ਦੇ ਫੁੱਲ ਕੰਮ ਦੀ ਆ, ਸਾਹੀਵਾਲ ਕ੍ਰਾਸ ਆ।
ਸੀਲ ਸੂਲ ਉਂਝ ਰੰਮੀ ਬਾਈ?
ਸੀਲ ਸੂਲ ਇਹ ਵੀ ਬਹੁਤ ਆ। ਹਾਂਜੀ, ਬਹੁਤ ਸੀਲ ਆ ਬਾਈ।
ਸੀਲ ਆ ਉਂਝ? ਐ ਹੱਥ ਹੁੱਥ ਲਵਾ ਲੈਂਦੀ ਥਣਾ ਥੁਣਾ ਨੂੰ?
ਬਾਈ ਭਾਵੇਂ ਇਹਦੇ ਥੱਲੇ ਦੀ ਲੰਘੀ ਆ, ਲੈ ਜਿੱਧਰ ਦੀ ਮਰਜ਼ੀ ਭਾਵੇਂ।
ਠੀਕ ਆ ਬਾਈ, ਠੀਕ ਆ ਬਾਈ, ਓਕੇ। ਢਿੱਲਾ ਢੁੱਲਾ ਵਾ, ਲੇਵਾ ਬਹੁਤ ਤਿਆਰ ਕਰੂ ਹਨਾ।
ਹਾਂ, ਲੇਵਾ ਬਹੁਤ ਆ, ਝੋਲੀ ਆ ਕਿੰਨੀ ਪਈ, ਸਾਰੀ ਭਰਨੀ ਆ ਬਾਈ।
ਹੂੰ ਹੂੰ ਕਿੰਨੇ ਦੀ ਦੇ ਦਈਏ ਰੰਮੀ ਬਾਈ?
ਇਹ ਬਾਈ 70,000 ਦੀ ਦੇ ਦਿਆਂਗੇ, ਇਹ ਮਾਨਤਾਨ ਕਰ ਦਿਆਂਗੇ।
ਮਾਣ ਤਾਣ ਕੋਈ?
ਇਹ ਵੀ ਮੰਨ ਲਓ ਅੱਜ ਆਏ 15 ਦਿਨਾਂ ਨੂੰ ਤਾਂ ਫਿਰ ਇਹਦੀ ਹੋਰ ਹੋਊਗੀ, ਕਿਉਂਕਿ 20 ਲੀਟਰ ਦੁੱਧ ਦੇਣਾ ਤੇ 6 ਫੈਂਟ ਵਾਲੀ ਆ।
ਫਿਰ ਮਤਲਬ ਤਿਆਰੀ।
ਹਾਂਜੀ, ਮੱਝਾਂ ਵਰਗਾ ਦੁੱਧ।
ਅੰਗ ਚੰਗੇ ਆ, ਗਰਮੀ ਦਾ ਤੋਹਫਾ ਕਹਿ ਸਕਦੇ ਆ।
ਹਾਂਜੀ ਹਾਂਜੀ।
ਹਾਂ, ਇਹ ਚਾਰ ਜਾਨਵਰ ਸੀ ਬਾਈ ਦੇ ਕੋਲੇ ਪਿੰਡ ਘੱਲ ਖੁਰਦ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ। ਤੇ ਇੱਕ ਬਾਈ ਆ ਨਾ ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਿਆ ਜੇ ਯਾਰ। ਕਿਹੜਾ ਚੈਨਲ ਆ ਬਾਈ, ਕੀ ਨਾਮ ਆ? ਮਣੀ ਘੱਲ ਖੁਰਦ ਦੇ। ਹਾਸਿਆਂ ਹੁਸਿਆਂ ਖੇਡੀਆਂ ਵਾਲੀਆਂ ਵੀਡੀਓ ਪਾਉਂਦਾ ਰਹਿੰਦਾ ਤੇ ਗੱਲਬਾਤ ਕਰ ਲਿਆ ਜੇ। ਬਾਈ ਦਾ ਹੋ ਗਿਆ 1000 ਸਬਸਕ੍ਰਾਈਬਰ ਤੇ ਇਹ ਆ ਰੰਮੀ ਬਾਈ ਦਾ ਮੁੰਡਾ ਤੇ ਆਪਾਂ ਪਾਰਟੀ ਲੈਣੀ ਹੈ ਇਹਦੇ ਤੋਂ ਜਲਦੀ ਬਾਹਰ ਲੈਣੀ ਹੈ। ਕੋਈ ਨਾ, ਪਾਰਟੀ ਵੀ ਆ ਕੇ ਅਗਲੀ ਵਾਰੀ ਨੂੰ ਗੱਲਬਾਤ ਕਰਾਂਗੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।